ਮਾਘ ਮਜਨ ਸੰਗ ਸਾਧੂਆਂ, ਧੂੜੀ ਕਰੇ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰੇ ਦਾਨ। ਜਨਮੇ ਕਰਮੇ ਮਲ ਉਤਰੇ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਏ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨੇ। ਜਿਸਨੂੰ ਦੇਵੇ ਦਇਆ ਕਰੇ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਢੀਏ, ਜਿਨ ਪੂਰਾ ਗੁਰ ਮਿਹਰਵਾਨ।
ਭਾਰਤ ਦੀ ਬਣੀ ਧਾਰਮਿਕ ਪਰੰਪਰਾ ਦੇ ਮੁਤਾਬਕ ਮਾਘ ਦਾ ਮਹੀਨਾ ਖਾਸ ਮਹੀਨਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਾਝ ਰਾਗ ਦੇ ਇਸ ਮਹਾਵਾਕ ਦੇ ਵਿੱਚ ਜੋ ਮਾਘ ਦੇ ਮਹੀਨੇ ਦਾ ਉਪਦੇਸ਼ ਕੀਤਾ ਹੈ, ਸਤਿਗੁਰ ਫਰਮਾਨ ਕਰਦੇ ਨੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ। ਇਸ ਮਹੀਨੇ ਵਿੱਚ ਇਸ਼ਨਾਨ ਦੀ ਅਤ ਮਹੱਤਤਾ ਮੰਨੀ ਗਈ ਹੈ। ਪ੍ਰਯਾਗ ਇਸ਼ਨਾਨ, ਮਾਘ ਇਸ਼ਨਾਨ, ਪ੍ਰਯਾਗਰਾਜ ਦੇ ਜਾ ਕੇ ਮਾਘ ਦਾ, ਮਾਘੀ ਦਾ ਇਸ਼ਨਾਨ ਬਹੁਤ ਵੱਡਾ ਪੁੰਨ ਮੰਨਦੇ ਨੇ। ਬਾਕੀ ਤੀਰਥਾਂ ਤੇ ਵੀ ਮਾਘ ਦਾ ਇਸ਼ਨਾਨ, ਇਸ ਦੇ ਨਾਲ ਅਨੇਕਾਂ ਪੁੰਨ ਫਲ ਜੋੜੇ ਹੋਏ ਨੇ, ਅਨੇਕਾਂ ਸੰਸਾਰਿਕ ਉਪਲਬਧੀਆਂ ਤੇ ਅਨੇਕਾਂ ਹੀ ਰੂਹਾਨੀ ਉਪਲਬਧੀਆਂ ਜੋੜੀਆਂ ਹੋਈਆਂ ਨੇ। ਇਸ਼ਨਾਨ ਕਰਨ ਨੂੰ ਤੇ ਗੁਰਮਤਿ ਵੀ ਪ੍ਰੇਰਦੀ ਹੈ, ਔਰ ਮਾਘ ਦੇ ਮਹੀਨੇ ਕੈਸਾ ਇਸ਼ਨਾਨ ਕਰਨਾ ਹੈ, ਕਿਤਨੀ ਗੱਲ ਸਪਸ਼ਟ ਹੈ ਕਿ ਤਨ ਤੇ ਮਨ ਇਹ ਸਾਡੇ ਕੋਲ ਦੋ ਰੂਪ ਨੇ। ਤਨ ਅਸਥੂਲ ਹੈ, ਮਨ ਸੂਖਸ਼ਮ ਹੈ। ਤਨ ਦਿਖਾਈ ਦੇ ਰਿਹਾ ਹੈ, ਮਨ ਅਦ੍ਰਿਸ਼ ਹੈ।
ਤੋ ਪਾਣੀ ਦਿਖਾਈ ਦੇ ਰਿਹਾ ਹੈ, ਜੋ ਤਨ ਦਿਖਾਈ ਦੇ ਰਿਹਾ ਹੈ, ਇਹ ਪਾਣੀ ਇਸ ਦਿਸਦੇ ਹੋਏ ਤਨ ਦੀ ਮੈਲ ਨੂੰ ਦੂਰ ਕਰ ਸਕਦਾ ਹੈ, ਸਾਫ਼ ਕਰ ਸਕਦਾ ਹੈ। ਪਰ ਮਨ ਅਦ੍ਰਿਸ਼ ਹੈ, ਮਨ ਤੱਕ ਪਾਣੀ ਦੀ ਪਹੁੰਚ ਹੀ ਨਹੀਂ ਹੈ। ਪਾਣੀ ਦ੍ਰਿਸ਼ਮਾਨ ਹੈ, ਮਨ ਅਦ੍ਰਿਸ਼ ਹੈ। ਦ੍ਰਿਸ਼ ਤੇ ਅਦ੍ਰਿਸ਼ ਦਾ ਸੰਗਮ ਨਹੀਂ ਹੈ, ਜੋੜ ਨਹੀਂ ਹੈ। ਤੋ ਉਹ ਜੋ ਅਦ੍ਰਿਸ਼ ਮਨ ਹੈ, ਉਹ ਤੇ ਕਿਸੇ ਹੋਰ ਢੰਗ ਨਾਲ ਪਾਵਨ ਹੋਵੇਗਾ, ਪਵਿੱਤਰ ਹੋਵੇਗਾ। ਤੋ ਇਸ਼ਨਾਨ ਕੈਸਾ ਕਰਨਾ ਹੈ ਇਸ ਮਹੀਨੇ ਵਿੱਚ? ਮਹਾਰਾਜ ਕਹਿੰਦੇ ਨੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਪ੍ਰਥਮ ਤੇ ਸਾਧੂਆਂ ਦੀ ਸੰਗਤ ਕਰ, ਉਹਨਾਂ ਦੀ ਸੰਗਤ ਵਿੱਚ ਬੈਠ। ਸੰਗ ਦਾ ਵੀ ਲਾਭ ਹੈ। ਇੱਕ ਜੁੜੀ ਹੋਈ ਆਤਮਾ ਕੋਲ ਬੈਠਦੇ ਹਾਂ ਮਨ ਜੁੜਦਾ ਹੈ। ਇੱਕ ਸਾਧਨਾ ਕਰਨ ਵਾਲੇ ਕੋਲ ਬੈਠੀਏ ਮਨ ਸਾਧਨਾ ਦੀ ਤਰਫ ਚੱਲ ਪੈਂਦਾ ਹੈ। ਇੱਕ ਰੱਬੀ ਪਿਆਰ ਦੇ ਗੀਤ ਅਲਾਪਣ ਵਾਲੇ ਕੋਲ ਬੈਠੀਏ ਤੋ ਬੈਠਣ ਵਾਲੇ ਦੀ ਵੀ ਰਸਨਾ ਚੱਲ ਪੈਂਦੀ ਹੈ ਔਰ ਉਹ ਵੀ ਪ੍ਰਭੂ ਦੇ ਗੀਤ ਗਾਉਣ ਲੱਗ ਪੈਂਦੀ ਹੈ। ਤਾਂ ਸਾਹਿਬ ਕਹਿੰਦੇ ਨੇ, ਪ੍ਰਥਮ ਤੇ ਇਸ ਮਹੀਨੇ ਵਿੱਚ ਤੂੰ ਸਾਧੂਆਂ ਦੀ ਸੰਗਤ ਕਰ ਤੇ ਫਿਰ ਸਾਧੂਆਂ ਦੀ ਹੀ ਧੂੜੀ ਦਾ ਇਸ਼ਨਾਨ ਕਰ, ਆਪਣੇ ਮਸਤਕ ਤੇ ਲਾ, ਆਪਣੇ ਬਦਨ ਤੇ ਲਾ। ਕਿਉਂ? ਸਾਧਕ ਪੁਰਸ਼ ਜਿਸ ਦੀ ਸਾਧਨਾ ਸਫਲ ਹੋ ਗਈ, ਸਾਧੂ ਹੋ ਗਿਆ, ਉਹ ਜਿੱਥੇ ਚਰਨ ਰੱਖੇਗਾ ਜ਼ਮੀਨ ਪਾਵਨ ਹੋਵੇਗੀ, ਧੂੜ ਪਵਿੱਤਰ ਹੋਵੇਗੀ ਔਰ ਉਹ ਧੂੜ ਅਕਸੀਰ ਬਣੇਗੀ। ਈਰਾਨ ਦਾ ਸੂਫੀ ਸੰਤ ਸ਼ੇਖ ਸਾਦੀ ਕਹਿੰਦਾ ਹੈ, ਸੁਰਮਾ ਕੁਨ ਤੋ ਖਾਕ ਔਲੀਆ ਤਾਬਾ ਬੀਨੀ ਇਬਤਦਾ ਤਾ ਇੰਤਹਾ। ਜੇ ਤੂੰ ਆਦ ਤੋਂ ਲੈ ਕੇ ਅੰਤ ਤੱਕ ਸਾਰੀ ਸਚਾਈ ਵੇਖਣਾ ਚਾਹਨਾ ਹੈ ਤਾਂ ਜੋ ਔਲੀਆ ਨੇ, ਜੋ ਅੱਲਾਹ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕਦਮਾਂ ਦੀ ਖਾਕ ਨੂੰ ਆਪਣੇ ਮਸਤਕ ਤੇ ਲਾ ਔਰ ਇਸ ਤਰੀਕੇ ਨਾਲ ਤੂੰ ਪਾਵਨ ਹੋਵੇਗਾ। ਅਗਰ ਦੇਖਿਆ ਜਾਏ ਤਾਂ ਜਿਤਨੇ ਤੀਰਥ ਨੇ ਵੱਡੇ ਵੱਡੇ, ਉਹ ਵੀ ਮਹਾਪੁਰਸ਼ਾਂ ਦੇ ਕਦਮਾਂ ਤੋਂ ਹੀ ਪੈਦਾ ਹੋਏ ਨੇ। ਉਹਨਾਂ ਨੇ ਕਦਮ ਰੱਖੇ ਕਿਸੇ ਨਾ ਕਿਸੇ ਰੂਪ ਵਿੱਚ, ਜਨਮ ਦੇ ਰੂਪ ਵਿੱਚ, ਜੀਵਨ ਦੇ ਰੂਪ ਵਿੱਚ ਜਾਂ ਜੋਤੀ ਜੋਤ ਸਮਾਣ ਦੇ ਰੂਪ ਵਿੱਚ। ਜਿੱਥੇ ਵੀ ਉਹਨਾਂ ਦੇ ਕਦਮ ਕਿਸੇ ਵੀ ਰੂਪ ਵਿੱਚ ਟਿਕੇ ਨੇ, ਤੀਰਥਾਂ ਦਾ ਜਨਮ ਹੋਇਆ ਹੈ ਤਾਂ ਤੀਰਥ ਤੇ ਕਦਮਾਂ ਦੇ ਵਿੱਚੋਂ ਪੈਦਾ ਹੁੰਦੇ ਨੇ, ਤੀਰਥ ਤੇ ਚਰਨ ਧੂੜ ਦੇ ਵਿੱਚੋਂ ਹੀ ਪੈਦਾ ਹੁੰਦੇ ਨੇ। ਤੇ ਜਿਸ ਨੂੰ ਚਰਨ ਧੂੜੀ ਨਸੀਬ ਹੋ ਗਈ, ਉਸ ਨੂੰ ਤੇ ਮਾਨੋ ਸਾਰੇ ਤੀਰਥ ਨਸੀਬ ਹੋ ਗਏ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ।
ਚਰਨ ਧੂੜ ਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬੜੀ ਮਹਿਮਾ ਦੱਸਦੇ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਾਵਨ ਵਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਐ ਖੁਦਾ, ਐ ਪਰਿਪੂਰਨ ਪ੍ਰਮਾਤਮਾ, ਸਤਿਗੁਰੂ ਦਾ ਵਾਕ, ਜੋ ਤੇਰੇ ਚਾਕਰ ਨੇ, ਜੋ ਤੇਰੀ ਸੇਵਾ ਦੇ ਜੁਟੇ ਹੋਏ ਨੇ, ਜੋ ਤੇਰੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕਦਮਾਂ ਦੀ ਖਾਕ ਮੈਨੂੰ ਬਣਾ ਤਾਂ ਕਿ ਉਹਨਾਂ ਦੇ ਕਦਮ ਛੂੰਹਦਿਆਂ ਮੈਂ ਪਾਵਨ ਹੋਵਾਂ। ਇਸ ਵਾਸਤੇ ਆਦਿ ਕਾਲ ਤੋਂ ਐਸੇ ਪੁਰਸ਼ ਜਿਨ੍ਹਾਂ ਦਾ ਸਿਰ ਪ੍ਰਮਾਤਮਾ ਨਾਲ ਜੁੜਿਆ ਹੋਇਆ ਹੈ, ਉਹਨਾਂ ਦੇ ਪੈਰ ਪਾਵਨ ਸਮਝ ਕੇ ਲੋਕੀ ਆਪਣੇ ਘਰਾਂ ਦੇ ਵਿੱਚ, ਆਪਣੇ ਅਸਥਾਨਾਂ ਦੇ ਚਰਨ ਪਵਾਉਂਦੇ ਰਹੇ ਨੇ। ਚਰਨ ਪਵਾਉਣ ਤੋਂ ਮਤਲਬ ਇੰਨਾ ਹੀ ਹੈ ਕਿ ਇਹਨਾਂ ਦਾ ਮਸਤਕ ਤੇ ਪ੍ਰਮਾਤਮਾ ਨਾਲ ਜੁੜਿਆ ਹੋਇਆ ਹੈ ਤੇ ਚਰਨਾਂ ਦੇ ਰਾਹੀਂ ਸਾਡਾ ਘਰ ਪਾਵਨ ਹੋਵੇਗਾ, ਸਾਡੇ ਘਰ ਦੀ ਖਾਕ ਪਾਵਨ ਹੋਵੇਗੀ। ਇਹ ਆਦਿ ਕਾਲ ਤੋਂ ਇਹ ਖਿਆਲ ਬਣਿਆ ਰਿਹਾ ਹੈ। ਔਰ ਸਾਹਿਬ ਐਸਾ ਵੀ ਕਹਿੰਦੇ ਨੇ, ਜਨ ਕੇ ਚਰਨ ਤੀਰਥ ਕੋਟ ਗੰਗਾ। ਐਸੇ ਪੁਰਸ਼ਾਂ ਦੇ ਜਿਹੜੇ ਕਦਮ ਨੇ ਉਹ ਤੇ ਮਾਨੋ ਕਰੋੜਾਂ ਗੰਗਾ ਦਾ ਇਸ਼ਨਾਨ ਹੈ, ਇਤਨੇ ਪਾਵਨ ਨੇ। ਕਿਉਂ? ਇਹ ਚਲਦੇ ਫਿਰਦੇ ਤੀਰਥ ਨੇ, ਇਹਨਾਂ ਦੇ ਕਦਮਾਂ ਦੇ ਚੋਂ ਤੀਰਥ ਜਨਮ ਲੈਂਦੇ ਨੇ। ਭਗਤ ਕਬੀਰ ਜੀ ਮਹਾਰਾਜ ਦਾ ਬੜਾ ਸੁੰਦਰ ਵਾਕ, ਕਹਿਤ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਤੀਰਥ ਵੱਡਾ ਹੈ ਕਿ ਹਰੀ ਦਾ ਦਾਸ ਵੱਡਾ ਹੈ। ਦਰਅਸਲ ਕਬੀਰ ਇਹ ਕਹਿ ਰਹੇ ਨੇ ਹਰੀ ਦਾ ਦਾਸ ਵੱਡਾ ਹੈ ਕਿਉਂਕਿ ਉਸ ਦੇ ਕਦਮਾਂ ਦੇ ਚੋਂ, ਉਸ ਦੇ ਚਰਨਾਂ ਦੀ ਖਾਕ ਦੇ ਚੋਂ ਤੀਰਥਾਂ ਦਾ ਜਨਮ ਹੁੰਦਾ ਹੈ, ਅਨੰਤ ਤੀਰਥ ਪੈਦਾ ਹੁੰਦੇ ਨੇ। ਤਾਂ ਸਾਹਿਬ ਕਹਿੰਦੇ ਨੇ ਇਸ ਮਹੀਨੇ ਦੇ ਵਿੱਚ ਤੂੰ ਪਾਵਨ ਹੋ ਸਕਦਾ ਹੈ, ਪਵਿੱਤਰ ਹੋ ਸਕਦਾ ਹੈ। ਪ੍ਰਥਮ ਤੇ ਸਾਧੂਆਂ ਦੀ ਸੰਗਤ ਕਰ ਤੇ ਫਿਰ ਉਹਨਾਂ ਦੇ ਚਰਨਾਂ ਦੀ ਖਾਕ ਨੂੰ ਆਪਣੇ ਮਸਤਕ ਤੇ ਲਾ। ਭਾਈ ਸਾਹਿਬ ਭਾਈ ਨੰਦ ਲਾਲ ਦਾ ਇੱਕ ਕੀਮਤੀ ਸ਼ੇਰ, ਆਪ ਕਹਿੰਦੇ ਨੇ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰ। ਐ ਗੁਰੂ, ਇੱਕ ਆਰਜ਼ੂ ਰਹਿ ਗਈ ਹੈ ਮੇਰੇ ਦਿਲ ਦੇ ਵਿੱਚ, ਇੱਕ ਤਮੰਨਾ, ਇੱਕ ਇੱਛਾ। ਕਿਹੜੀ? ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੀ ਬਸ ਆਰਜ਼ੂ ਕਰ। ਐ ਮੇਰੇ ਪਾਤਸ਼ਾਹ, ਇਹ ਜੋ ਸੰਗਤ ਤੇਰੇ ਦਰ ਤੱਕ ਪਹੁੰਚਦੀ ਹੈ, ਇਹਨਾਂ ਦੇ ਕਦਮਾਂ ਦੀ ਖਾਕ ਮੈਨੂੰ ਕਰ ਦੇ ਤਾਂ ਕਿ ਇਹਨਾਂ ਦੇ ਕਦਮ ਛੂੰਹਦਿਆਂ ਮੈਂ ਵੀ ਪਾਵਨ ਹੋਵਾਂ, ਮੈਂ ਵੀ ਪਵਿੱਤਰ ਹੋਵਾਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਅੰਤਰ ਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਅਹੈ ਸੁਖ ਮੰਗੇ, ਮੁਖ ਕਰ ਸੰਤਨ ਕੀ ਧੂਰੇ। ਮੇਰੀ ਸ਼ਰਧਾ ਪੂਰਨ ਕਰੋ ਹੇ ਪਰਿਪੂਰਨ ਪ੍ਰਮਾਤਮਾ, ਸੰਤ ਜਨਾਂ ਦੇ ਚਰਨਾਂ ਦੀ ਖਾਕ ਬਣਾ ਦਿਓ। ਤਾਂ ਸਾਹਿਬ ਕਹਿੰਦੇ ਨੇ ਤੂੰ ਪੁਨੀਤ ਹੋ ਸਕਦਾ ਹੈ ਮਾਘ ਦੇ ਮਹੀਨੇ 'ਚ ਪਾਣੀ ਦੇ ਇਸ਼ਨਾਨ ਨਾਲ ਨਹੀਂ, ਸਾਧੂਆਂ ਦੀ ਸੰਗਤ ਨਾਲ ਔਰ ਉਹਨਾਂ ਦੇ ਚਰਨਾਂ ਦੀ ਖਾਕ ਨੂੰ ਮਸਤਕ ਤੇ ਲਗਾਉਣ ਨਾਲ, ਪਾਣੀ ਨਾਲ ਤੇਰਾ ਪਨ ਤਨ ਪਾਵਨ ਹੋਵੇਗਾ, ਪਵਿੱਤਰ ਹੋਵੇਗਾ। ਤੇ ਤਨ ਦੀ ਪਵਿੱਤਰਤਾ ਤਨ ਦੇ ਸਵਾਸਥ ਲਈ ਲਾਜ਼ਮੀ ਹੈ, ਤਨ ਦੀ ਤੰਦਰੁਸਤੀ ਲਈ ਲਾਜ਼ਮੀ ਹੈ। ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਉਹਨਾਂ ਦੀ ਸੰਗਤ ਵਿੱਚ ਕੀ ਕਰ, ਹਰੀ ਦੇ ਨਾਮ ਨੂੰ ਸੁਣ ਆਪਣੇ ਕੰਨਾਂ ਨਾਲ, ਉਹਦੀ ਸਿਫਤੋ ਸਲਾਹ, ਨਾਮ ਦੀ ਮਹਿਮਾ, ਨਾਮ ਦਾ ਜਪਨ ਕਿਵੇਂ ਕਰੀਏ, ਇਹ ਸਾਰੀਆਂ ਵਿਚਾਰਾਂ ਕੀਰਤਨ ਰਾਹੀਂ, ਕਥਾ ਰਾਹੀਂ ਤੂੰ ਉਹਨਾਂ ਪਾਸੋਂ ਸੁਣ। ਤੇ ਸੁਣਨ ਤੋਂ ਬਾਅਦ ਸਭਨਾਂ ਨੂੰ ਕਰ ਦਾਨ, ਜੋ ਤੂੰ ਸੁਣਿਆ, ਜੋ ਤੂੰ ਜਾਣਿਆ, ਜੋ ਤੈਨੂੰ ਪਤਾ ਚੱਲਿਆ, ਜਪਦੇ ਹੋਇਆਂ, ਸੁਣਦੇ ਹੋਇਆਂ, ਇਹ ਸਾਰਿਆਂ ਨੂੰ ਦਾਨ ਵੀ ਕਰ। ਇਹ ਗੱਲ ਸਾਰਿਆਂ ਨੂੰ ਦੱਸ, ਜੋ ਤੈਨੂੰ ਪਤਾ ਚੱਲ ਗਿਆ ਇਹਨੂੰ ਦੱਸ ਵੀ ਸਹੀ, ਦੂਜੇ ਵੀ ਉਸ ਮਾਰਗ ਤੇ ਚੱਲਣ। ਇਸ ਵਾਸਤੇ ਗੁਰਮਤਿ ਉਪਦੇਸ਼ ਦਿੰਦੀ ਹੈ, ਆਪ ਜਪੇ ਅਵਰਾਂ ਨਾਮ ਜਪਾਵੇ, ਖੁਦ ਵੀ ਜਪ, ਦੂਜਿਆਂ ਨੂੰ ਵੀ ਜਪਣ ਦੀ ਪ੍ਰੇਰਣਾ ਦੇ। ਇਸ ਤਰੀਕੇ ਨਾਲ ਕੀ ਹੋਵੇਗਾ? ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਮਨ ਦੇ ਉੱਤੇ ਅਨੇਕਾਂ ਜਨਮ ਦੇ ਜੋ ਕੀਤੇ ਨੇ ਕਰਮ, ਉਹਨਾਂ ਕਰਮਾਂ ਦੇ ਸੰਸਕਾਰ ਰੂਪੀ ਜੋ ਮੈਲ ਜਮੀ ਹੋਈ ਹੈ, ਸਾਧੂ ਦੀ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਨਾਮ ਸੁਣ ਕੇ ਔਰ ਪ੍ਰਭੂ ਦੇ ਗੀਤ ਗਾ ਕੇ, ਉਹਨਾਂ ਦੇ ਚਰਨਾਂ ਦੀ ਖਾਕ ਨੂੰ ਮਸਤਕ ਤੇ ਲਾ ਕੇ, ਇਹ ਜੋ ਸੰਸਕਾਰਾਂ ਦੀ ਮੈਲ ਕੀਤੇ ਹੋਏ ਕਰਮਾਂ ਕਰਕੇ ਮਨ ਦੇ ਉੱਤੇ ਜਮੀ ਹੋਈ ਹੈ, ਸਾਰੀ ਦੀ ਸਾਰੀ ਲਹਿ ਜਾਏਗੀ ਔਰ ਗੁਮਾਨ ਮਿਟ ਜਾਏਗਾ, ਅਹੰਕਾਰ ਵਿਲੀਨ ਹੋ ਜਾਏਗਾ। ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆਨ। ਫਿਰ ਇਹ ਵਾਸ਼ਨਾ, ਇਹ ਕ੍ਰੋਧ, ਕਿਉਂਕਿ ਜਿੱਥੇ ਜਿੱਥੇ ਵੀ ਵਾਸ਼ਨਾ ਦੀ, ਕਾਮਨਾ ਦੀ ਅਪੂਰਤੀ ਹੋ ਜਾਂਦੀ ਹੈ, ਉੱਥੇ ਕ੍ਰੋਧ ਪੈਦਾ ਹੋ ਜਾਂਦਾ ਹੈ। ਕਾਮਨਾ ਦੀ ਪੂਰਤੀ ਹੋ ਜਾਏ ਤਾਂ ਵਕਤੀ ਤੌਰ ਤੇ, ਆਰਜ਼ੀ ਤੌਰ ਤੇ ਮਨੁੱਖ ਸੰਤੁਸ਼ਟ ਹੋ ਜਾਂਦਾ ਹੈ, ਕਾਮਨਾ ਫਿਰ ਉਜਾਗਰ ਹੁੰਦੀ ਹੈ, ਫਿਰ ਰਿਪੀਟ ਹੁੰਦੀ ਹੈ, ਫਿਰ ਪੁਨਰੁਕਤ ਹੁੰਦੀ ਹੈ ਔਰ ਇਸ ਤਰ੍ਹਾਂ ਫਿਰ ਉਹ ਪੂਰਨ ਹੋਣਾ ਚਾਹੁੰਦੀ ਹੈ। ਤੋ ਜਿੱਥੇ ਜਿੱਥੇ ਵੀ ਕਾਮਨਾ ਅਪੂਰਨ ਰਹਿ ਜਾਂਦੀ ਹੈ, ਕਾਮ ਦੀ ਅਪੂਰਤੀ ਹੋ ਜਾਂਦੀ ਹੈ, ਕ੍ਰੋਧ ਦਾ ਜਨਮ ਹੋ ਜਾਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਇਸ ਤਰ੍ਹਾਂ ਸੰਗਤ ਕਰਦੇ ਹਾਂ ਸੀਮਾ ਤੋਂ ਵਧਿਆ ਹੋਇਆ ਕਾਮ ਜੋ ਕ੍ਰੋਧ ਨੂੰ ਜਨਮ ਦਿੰਦਾ ਹੈ, ਇਹ ਨਾਸ ਹੋ ਜਾਏਗਾ, ਖਤਮ ਹੋ ਜਾਏਗਾ। ਔਰ ਫਿਰ ਨਹਿ ਮੋਹੀਏ, ਅੰਦਰ ਮੋਹ ਵੀ ਮਿਟ ਜਾਏਗਾ ਔਰ ਬਹੁਤੀ ਮੋਹ ਦੀ ਜਿਹੜੀ ਖਿੱਚ ਤੇ ਤੜਪ ਹੈ, ਇਹ ਵੀ ਨਾਸ ਹੋ ਜਾਏਗੀ। ਤੇ ਬਿਨਸੇ ਲੋਭ ਸੁਆਨ, ਇਹ ਜੋ ਲੋਭ ਕੁੱਤਾ ਹੈ, ਇਹ ਵੀ ਮਰ ਜਾਏਗਾ। ਇਸ ਨੂੰ ਕੁੱਤਾ ਕਿਉਂ ਆਖਿਆ ਹੈ? ਦਰਅਸਲ ਕੁੱਤੇ ਦੀ ਇੱਕ ਫਿਤਰਤ ਦੁਆਰੇ ਦੁਆਰੇ, ਇੱਕ ਦੁਆਰ ਤੇ, ਦੂਜੇ ਦੁਆਰ ਤੇ, ਤੀਜੇ ਦੁਆਰ ਤੇ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ ਰਾਮ ਭਜਨ ਕੀ। ਇਸ ਤਰ੍ਹਾਂ ਲੋਭੀ ਦੀ ਭਟਕਣਾ ਆਉਂਦੀ ਹੈ, ਕਦੀ ਇੱਕ ਪਾਸੇ, ਕਦੀ ਦੂਜੇ ਪਾਸੇ, ਕਦੀ ਇੱਕ ਦੀ ਖੁਸ਼ਾਮਦ, ਕਦੀ ਦੂਜੇ ਦੀ। ਇਸ ਤਰ੍ਹਾਂ ਦਰ ਦਰ ਦੀ ਭਟਕਨ ਲੋਭ ਕਰਕੇ ਜੋ ਹੈ ਬਣੀ ਰਹਿੰਦੀ ਹੈ। ਇਸ ਵਾਸਤੇ ਇਸ ਨੂੰ ਸੁਆਨ ਨਾਲ, ਕੁੱਤੇ ਨਾਲ ਤਸ਼ਬੀਹ ਦਿੱਤੀ ਹੈ। ਸਾਹਿਬ ਸਾਫ਼ ਵੀ ਕਹਿੰਦੇ ਨੇ ਇੱਕ ਪੰਕਤੀ ਵਿੱਚ, ਜਿਉ ਕੂਕਰ ਹਰਕਾਇਆ ਧਾਵੇ ਗਏ ਦਿਸ ਜਾਏ, ਲੋਭੀ ਜੰਤ ਨ ਜਾਣਈ ਭਖ ਅਭਖ ਸਭ ਖਾਏ। ਲੋਭੀ ਤੇ ਐਸਾ ਹੈ ਜੈਸੇ ਹਲਕਾ ਹੋਇਆ ਕੁੱਤਾ, ਔਰ ਭਖ ਅਭਖ ਸਭ ਜੋ ਹੈ ਖਾ ਜਾਏਗਾ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਜਦ ਕੋਈ ਪ੍ਰਮਾਤਮਾ ਦੇ ਮਾਰਗ ਤੇ ਚੱਲ ਪੈਂਦਾ ਹੈ ਤੇ ਉਸ ਦੇ ਅੰਦਰ ਦੈਵੀ ਗੁਣ ਉਤਪੰਨ ਹੋਣੇ ਸ਼ੁਰੂ ਹੋ ਜਾਂਦੇ ਨੇ, ਤੇ ਜਗਤ ਵਿੱਚ ਉਸ ਦੀ ਉਸਤਤੀ ਹੋਣ ਲੱਗ ਪੈਂਦੀ ਹੈ, ਉਸ ਦੀ ਮਹਿਮਾ ਜਗਤ ਬਖਾਨ ਕਰਨ ਲੱਗ ਪੈਂਦਾ ਹੈ, ਕਿਉਂਕਿ ਪ੍ਰਮਾਤਮਾ ਦੇ ਦੈਵੀ ਗੁਣ ਉਸ ਦੇ ਅੰਦਰੋਂ ਪ੍ਰਗਟ ਹੋਣੇ ਸ਼ੁਰੂ ਹੋ ਜਾਂਦੇ ਨੇ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਐਸਾ ਜੋ ਪੁਰਸ਼ ਜਿਸ ਨੇ ਸੰਗਤ ਵਿੱਚ ਬੈਠ ਕੇ ਪ੍ਰਭੂ ਦਾ ਜਾਪ ਕੀਤਾ ਹੈ, ਮਾਨੋ ਅਠਾਹਠ ਤੀਰਥਾਂ ਦਾ ਇਸ਼ਨਾਨ ਤੇ ਤੀਰਥਾਂ ਤੇ ਜਾ ਕੇ ਜੀਵਾਂ ਦੇ ਉੱਤੇ ਦਇਆ ਕਰਕੇ ਜੋ ਦਾਨ ਤੇ ਪੁੰਨ ਕਰਨਾ ਹੈ, ਇਹ ਸਾਰੇ ਦਾ ਸਾਰਾ ਜੋ ਫਲ ਹੈ ਉਹ ਪ੍ਰਾਪਤ ਕਰ ਲੈਂਦਾ ਹੈ। ਪੁੰਨ ਕਰਕੇ, ਦਾਨ ਕਰਕੇ, ਦਇਆ ਕਰਕੇ ਔਰ ਤੀਰਥਾਂ ਤੇ ਇਸ਼ਨਾਨ ਕਰਕੇ ਜੋ ਵੀ ਜੋ ਹੈ ਪ੍ਰਤਾਪ ਪੁੰਨ ਪ੍ਰਾਪਤ ਹੁੰਦਾ ਹੈ, ਸਾਹਿਬ ਕਹਿੰਦੇ ਨੇ ਸਾਧੂ ਦੀ ਸੰਗਤ ਵਿੱਚ ਸਭ ਕੁਝ ਪ੍ਰਾਪਤ ਹੁੰਦਾ ਹੋ ਜਾਂਦਾ ਹੈ। ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਪਰ ਜਿਸ ਨੂੰ ਇਹ ਸੌਗਾਤ ਦਇਆ ਕਰਕੇ ਪਰਿਪੂਰਨ ਪ੍ਰਮਾਤਮਾ ਆਪ ਦਿੰਦਾ ਹੈ, ਉਹੀ ਸੁਜਾਨ ਹੈ, ਉਹੀ ਮਹਾਨ ਹੈ, ਉਹੀ ਸਿਆਣਾ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਦੇ ਮਹੀਨੇ ਵਿੱਚ ਜਿਨ੍ਹਾਂ ਨੂੰ ਐਸਾ ਪਿਆਰਾ ਪ੍ਰੀਤਮ ਮਿਲ ਪਿਆ, ਸਾਹਿਬ ਕਹਿੰਦੇ ਨੇ ਮੈਂ ਉਹਨਾਂ ਤੋਂ ਸਦਕੇ ਜਾਨਾ, ਕੁਰਬਾਨ ਜਾਨਾ। ਮਾਘ ਸੁਚੇ ਸੇ ਕਾਂਢੀਏ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ ਵਿੱਚ ਉਹੀ ਸੁੱਚੇ ਨੇ, ਮਾਨੋ ਉਹਨਾਂ ਨੇ ਹੀ ਸਹੀ ਇਸ਼ਨਾਨ ਕਰ ਲਿਆ, ਜਿਨ੍ਹਾਂ ਦੇ ਉੱਤੇ ਪੂਰੇ ਗੁਰਦੇਵ ਦੀ ਪੂਰੀ ਕਿਰਪਾ ਹੋ ਗਈ ਹੈ, ਮਿਹਰਬਾਨੀ ਹੋ ਗਈ ਹੈ, ਔਰ ਉਹਨਾਂ ਨੂੰ ਆਤਮਿਕ ਆਨੰਦ ਦਾ ਹਿਲੋਰਾ ਨਸੀਬ ਹੋ ਗਿਆ।
ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ, ਸਾਜਨ ਸਹਿਜ ਮਿਲੇ ਗੁਣ ਕੈ ਅੰਕ ਸਮਾਨਿਆ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾ ਸਰਨਾਵਾ। ਗੰਗ ਜਮਨ ਤਹਿ ਬੈਣੀ ਸੰਗਮ, ਸਾਤ ਸਮੁੰਦ ਸਮਾਵਾਂ। ਪੁੰਨ ਦਾਨ ਪੂਜਾ ਪਰਮੇਸ਼ੁਰ, ਜੁਗ ਜੁਗ ਏਕੋ ਜਾਤਾ।
ਨਾਨਕ ਮਾਘ ਮਹਾਰਸ ਹਰ ਜਪ, ਅਠਸਠ ਤੀਰਥ ਨਾਤਾ। ਤੁਖਾਰੀ ਰਾਗ ਦੇ ਬਾਰਾਂ ਮਾਹ ਦੇ ਰਾਹੀਂ ਮਾਘ ਦੇ ਮਹੀਨੇ ਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਪਦੇਸ਼ ਸੰਦੇਸ਼। ਮਾਘ ਪੁਨੀਤ ਭਈ ਤੀਰਥ ਅੰਤਰ ਜਾਣੇ। ਮਾਘ ਦਾ ਮਹੀਨਾ ਸਾਡੇ ਲਈ ਅਤਿਅੰਤ ਪੁਨੀਤ ਸਾਬਤ ਹੋਇਆ। ਕਿਸ ਤਰ੍ਹਾਂ? ਕਿਸੇ ਤੀਰਥ ਤੇ ਇਸ਼ਨਾਨ ਕੀਤਾ, ਕਿਸੇ ਵਿਸ਼ੇਸ਼ ਤੀਰਥ ਤੇ ਜਾਣਾ ਨਸੀਬ ਹੋਇਆ। ਸਾਹਿਬ ਕਹਿੰਦੇ ਹਾਂ, ਤੀਰਥ ਅੰਤਰ ਜਾਣਿਆ, ਅੰਤਰੀਵ ਤੀਰਥ ਦੀ ਸਮਝ ਪੈ ਗਈ ਔਰ ਉੱਥੇ ਇਸ਼ਨਾਨ ਕੀਤਾ। ਇਹ ਅੰਤਰੀਵ ਤੀਰਥ ਕੀ ਹੈ, ਇਸ ਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬੜਾ ਜ਼ਿਕਰ ਹੈ। ਭਗਤ ਬੈਣੀ ਜੀ ਕਹਿੰਦੇ ਨੇ, ਈੜਾ ਪਿੰਗਲਾ ਸੁਖਮਨਾ ਤੀਨ ਬਸੇ ਇਕ ਠਾਏ, ਬੈਣੀ ਤੇ ਸੰਗਮ ਪ੍ਰਯਾਗ ਮਨ ਮੱਜਨ ਕਰੇ ਤਿਥਾਏ। ਈੜਾ ਸੱਜੀ ਸੁਰ, ਪਿੰਗਲਾ ਖੱਬੀ ਸੁਰ ਨਾਸਕਾ ਦੀ, ਇਹ ਦੋ ਨਾੜੀਆਂ, ਦੋ ਸੁਰਾਖਾਂ। ਤੀਸਰੀ ਸੁਖਮਨਾ ਜੋ ਸਿਰ ਦੇ ਉੱਪਰੋਂ ਆਉਂਦੀ ਹੈ, ਔਰ ਇਹਨਾਂ ਤਿੰਨਾਂ ਦਾ ਮਸਤਕ ਦੇ ਵਿੱਚ ਤ੍ਰਿਕਟੀ ਜਿਸ ਨੂੰ ਕਹਿੰਦੇ ਨੇ, ਤਿੰਨਾਂ ਦਾ ਇਹ ਸੰਗਮ ਹੈ।
ਆਪ ਕਹਿੰਦੇ ਨੇ ਮਸਤਕ ਦੇ ਧਿਆਨ ਜੋੜ ਕੇ ਪ੍ਰਭੂ ਦਾ ਚਿੰਤਨ ਕੀਤਾ ਹੈ, ਪ੍ਰਭੂ ਦੇ ਨਾਮ ਦਾ ਅਲਾਪ ਕੀਤਾ ਹੈ, ਜਾਪ ਕੀਤਾ ਹੈ। ਮਨ ਐਸਾ ਲੀਨ ਹੋਇਆ ਹੈ ਮਾਨੋ ਘਰ ਬੈਠੇ ਹੀ ਤ੍ਰਿਵੇਣੀ ਦਾ ਇਸ਼ਨਾਨ ਹੋ ਗਿਆ ਹੈ, ਪ੍ਰਯਾਗਰਾਜ ਦਾ ਇਸ਼ਨਾਨ ਹੋ ਗਿਆ। ਇਸੇ ਤਰੀਕੇ ਨਾਲ ਅੰਤਰੀਵ ਤੀਰਥ ਦਾ ਜਪਜੀ ਸਾਹਿਬ ਦੀ ਇੱਕ ਪੰਕਤੀ ਦੇ ਰਾਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਜ਼ਿਕਰ ਕਰਦੇ ਨੇ,
ਗਾਵੀਏ ਸੁਣੀਏ ਮਨ ਰਖੀਏ ਭਾਉ। ਔਰ ਫਿਰ ਦੂਸਰੀ ਪੰਕਤੀ, ਸੁਣੀਏ ਮੰਨੀਏ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਹ ਅੰਤਰੀਵ ਤੀਰਥ ਹੈ। ਪਰਮਾਤਮਾ ਦੇ ਨਾਮ ਨੂੰ ਸੁਣਨਾ, ਮੰਨਣਾ, ਸੁਣੀਐ ਮੰਨੀਐ ਮਨ ਕੀਤਾ ਭਾਵ, ਤੇ ਮਨ ਵਿੱਚ ਭਾਵਨਾਵਾਂ ਨੂੰ ਉਜਾਗਰ ਕਰਨਾ, ਸ਼ਰਧਾ ਨੂੰ ਉਜਾਗਰ ਕਰਨਾ ਔਰ ਸ਼ਰਧਾ ਵਿੱਚ ਲੀਨ ਹੋ ਕੇ ਸੁਣਨਾ, ਮੰਨਣਾ ਤੇ ਫਿਰ ਗਾਇਨ ਕਰਨਾ, ਬਸ ਇਹੀ ਅੰਤਰੀਵ ਤੀਰਥ ਹੈ। ਇਸ ਦੇ ਵਿੱਚ ਹੀ ਮਨ ਪਾਵਨ ਹੋ ਜਾਂਦਾ ਹੈ। ਜਨਮਾਂ ਜਨਮਾਂਤਰਾਂ ਦੇ ਪਾਪਾਂ ਦੀ ਮੈਲ ਇਸ ਤੀਰਥ ਤੇ ਇਸ਼ਨਾਨ ਕਰਕੇ ਧੁਲ ਜਾਂਦੀ ਹੈ। ਤੋ ਸਾਹਿਬ ਇੱਥੇ ਫਰਮਾਨ ਪਏ ਕਰਦੇ ਨੇ, ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ। ਮਾਘ ਦਾ ਮਹੀਨਾ ਸਾਡੇ ਲਈ ਪੁਨੀਤ ਹੋ ਗਿਆ, ਪਾਵਨ ਹੋ ਗਿਆ, ਕਿਉਂਕਿ ਅੰਤਰੀਵ ਤੀਰਥ ਦੀ ਸਮਝ ਪੈ ਗਈ।
ਜਦ ਮਨ ਅੰਤਰ ਹੈ ਤਾਂ ਫਿਰ ਤੀਰਥ ਵੀ ਅੰਤਰ ਹੀ ਚਾਹੀਦਾ ਹੈ। ਕਬੀਰ ਨੇ ਉਸ ਦਾ ਜ਼ਿਕਰ ਇੰਜ ਕੀਤਾ ਹੈ, ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਠ ਕੀਆ ਖੋਜਤ ਮੁਨੀ ਜਨ ਬਾਟ। ਗੰਗ ਜਮਨ ਕੇ ਅੰਤਰੇ, ਜੋ ਪ੍ਰਮਾਤਮਾ ਦਾ ਨਾਮ ਮੈਂ ਗਾਇਨ ਕਰ ਰਿਹਾ ਇਹ ਗੰਗਾ ਹੈ। ਜੋ ਇਸ ਨੂੰ ਮੈਂ ਸੁਣ ਰਿਹਾ, ਇਸ ਵਿੱਚ ਧਿਆਨ ਜੋੜ ਰਿਹਾ, ਇਹ ਜਮਨਾ ਹੈ। ਔਰ ਇਸ ਸੰਗਮ ਦੇ ਉੱਤੇ ਇੱਕ ਘਾਟ ਹੈ ਸਹਿਜ ਦਾ, ਔਰ ਇੱਥੇ ਇੱਕ ਹੋਰ ਘਾਟ ਹੈ ਸੁਨ ਦਾ, ਅਫੁਰ ਅਵਸਥਾ ਦਾ। ਇਸ ਦੇ ਵਿੱਚ ਮੈਂ ਇਸ਼ਨਾਨ ਕਰ ਰਿਹਾ। ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਠ ਕੀਆ ਖੋਜਤ ਮੁਨੀ ਜਨ ਬਾਟ। ਆਦਿ ਕਾਲ ਤੋਂ ਮੁਨੀ ਜਨ, ਰਿਸ਼ੀ ਲੋਕ, ਸੰਤ ਜਨ ਇਸੇ ਤੀਰਥ ਨੂੰ ਲੱਭਦੇ ਫਿਰਦੇ ਨੇ। ਕਬੀਰ ਕਹਿੰਦੇ ਨੇ ਮੈਂ ਇਸ ਤੀਰਥ ਤੱਕ ਪਹੁੰਚ ਗਿਆ, ਮੈਂ ਇਸ ਤੀਰਥ ਤੇ ਇਸ਼ਨਾਨ ਕਰਕੇ ਪਾਵਨ ਹੋ ਗਿਆ। ਤਾਂ ਸਾਹਿਬ ਕਹਿੰਦੇ ਨੇ ਮਾਘ ਦਾ ਮਹੀਨਾ ਪੁਨੀਤ ਹੋ ਗਿਆ, ਅੰਤਰੀਵ ਤੀਰਥ ਦੀ ਸਮਝ ਪੈ ਗਈ ਹੈ ਔਰ ਅੰਤਰੀਵ ਤੀਰਥ ਦੇ ਇਸ਼ਨਾਨ ਨੇ ਜਨਮਾਂ ਜਨਮਾਂਤਰਾਂ ਦੇ ਪਾਪਾਂ ਦੀ ਮੈਲ ਨੂੰ ਧੋ ਦਿੱਤਾ ਹੈ। ਸਾਜਨ ਸਹਿਜ ਮਿਲੇ ਗੁਣ ਕੈ ਅੰਕ ਸਮਾਨਿਆ। ਜੈਸੇ ਅੰਤਰੀਵ ਤੀਰਥ ਤੇ ਇਸ਼ਨਾਨ ਕੀਤਾ, ਪਾਵਨ ਹੋਏ, ਸਹਿਜ ਅਵਸਥਾ ਅੰਦਰੋਂ ਉਤਪੰਨ ਹੋਈ। ਸਹਿਜ ਦਾ ਮਤਲਬ ਹੈ ਸਵੈਮ ਤੋਂ ਜਨਮਿਆ, ਜੋ ਆਪਣੇ ਆਪ ਤੋਂ ਪੈਦਾ ਹੋਇਆ ਹੈ। ਇਸ ਤਰ੍ਹਾਂ ਸਹਿਜ ਅਵਸਥਾ ਦੀ ਪ੍ਰਾਪਤੀ ਹੋ ਗਈ। ਇਹਦੇ ਚੋਂ ਹੀ ਸਾਜਨ ਪੈਦਾ ਹੋਏ, ਪਰਿਪੂਰਨ ਪ੍ਰਮਾਤਮਾ ਪ੍ਰਗਟ ਹੋਏ ਔਰ ਉਸਨੇ ਕੰਠ ਲਾ ਲਿਆ। ਉਹ ਅੰਗਾਂ ਦੇ ਨਾਲ ਆ ਕੇ ਸਮਾਏ, ਜੋੜ ਜੁੜ ਗਿਆ ਸਾਡਾ ਪਰਿਪੂਰਨ ਪ੍ਰਮਾਤਮਾ ਦੇ ਨਾਲ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾਂ ਸਰ ਨਾਵਾਂ। ਹੁਣ ਸਾਹਿਬ ਇੰਜ ਉਪਦੇਸ਼ ਕਰਦੇ ਨੇ, ਜਗਿਆਸੂ ਨੂੰ ਸਮਝਾਉਂਦੇ ਨੇ, ਤੂੰ ਇੰਜ ਜੋਦੜੀ ਵੀ ਕਰ ਤੇ ਇਸ ਭਾਵ ਨੂੰ ਵੀ ਸਮਝ। ਹੇ ਪਰਿਪੂਰਨ ਪ੍ਰਮਾਤਮਾ, ਤੂੰ ਗੁਣਾਂ ਨਾਲ ਓਤ ਪ੍ਰੋਤ ਹੈ, ਤੂੰ ਗੁਣਵਾਨ ਹੈ। ਹੇ ਗੁਣਾਂ ਦੇ ਮਹਾਨ ਸਾਗਰ, ਹੇ ਅਤਿਅੰਤ ਸੁੰਦਰ, ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾਂ ਸਰ ਨਾਵਾਂ। ਜੇ ਮੈਂ ਤੈਨੂੰ ਭਾ ਜਾਵਾਂ, ਇਹੀ ਤੀਰਥ ਦਾ ਇਸ਼ਨਾਨ ਹੈ, ਇਹੀ ਸਰੋਵਰ ਦਾ ਇਸ਼ਨਾਨ ਹੈ। ਜੇ ਤੈਨੂੰ ਭਾਵਾਂ ਹੀ ਨਾ, ਤਾਂ ਫਿਰ ਇਸ਼ਨਾਨ ਕੀ ਹੈ? ਤੀਰਥ ਨਾਵਾਂ ਜੇ ਤਿਸ ਭਾਵਾਂ, ਵਿਣ ਭਾਣੇ ਕਹਿ ਨਾ ਕਰੀ। ਇਹੀ ਤੀਰਥ ਦਾ ਇਸ਼ਨਾਨ ਹੈ ਜੇ ਤੈਨੂੰ ਭਾ ਜਾਈਏ।
ਤੇ ਉਸ ਨੂੰ ਭਾ ਜਾਈਏ ਤਾਂ ਸਮਝ ਲਓ ਪ੍ਰਵਾਨ ਹੋ ਗਏ, ਸਾਰੀ ਮੈਲ ਕੱਟੀ ਗਈ। ਫਿਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇੱਕ ਹੋਰ ਸੁੰਦਰ ਵਾਕ, ਆਪ ਕਹਿੰਦੇ ਨੇ, ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਾਹਰਾ, ਔ ਨਾਮ ਹਰ ਕਾ ਸਦਾ ਜਾਚੋ, ਦੇਹੋ ਪ੍ਰਭ ਧਰਣੀ ਧਰਾ। ਸਾਹਿਬ ਫਰਮਾਨ ਕਰਦੇ ਨੇ, ਜ਼ਰੂਰ ਤੂੰ ਤੀਰਥਾਂ ਤੇ ਇਸ਼ਨਾਨ ਕਰਨ ਲਈ ਜਾ, ਪਰ ਤੀਰਥ ਕਿਹੜਾ ਹੈ? ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਪਰਮਾਤਮਾ ਦਾ ਨਾਮ ਹੀ ਤੇ ਤੀਰਥ ਹੈ, ਔਰ ਇਹ ਤੀਰਥ ਹਰ ਥਾਂ ਤੇ ਹੈ, ਹਰ ਵਕਤ ਮੁਯੱਸਰ ਹੈ। ਬਸ ਸਿਰਫ ਤੇਰੀ ਰਸਨਾ ਚੱਲਣੀ ਚਾਹੀਦੀ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਐਸਾ ਜਾਪ ਚੱਲਣਾ ਚਾਹੀਦਾ ਹੈ। ਰਸਨਾ ਬੋਲੇ ਤੇ ਕੰਨ ਸੁਣਨ, ਤੀਰਥ ਦਾ ਇਸ਼ਨਾਨ ਚੱਲ ਪਿਆ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰੂ ਦਾ ਜੋ ਸ਼ਬਦ ਹੈ, ਉਸ ਸ਼ਬਦ ਦੀ ਜੋ ਵਿਚਾਰ ਹੈ, ਉਹਨੂੰ ਜਿਹੜਾ ਵਿਚਾਰਨਾ ਹੈ, ਸੋਚਣਾ ਹੈ, ਆਪਣੇ ਸੋਚ ਮੰਡਲ ਦੇ ਵਿੱਚ ਜੋ ਲਿਆਣਾ ਹੈ, ਬਸ ਇਹੀ ਤੀਰਥ ਦਾ ਇਸ਼ਨਾਨ ਹੈ। ਤੋ ਸਾਹਿਬ ਇੱਥੇ ਫਰਮਾਨ ਕਰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਹੇ ਗੁਣਾਂ ਨਾਲ ਓਤ ਪਰੋਤ ਸਮਾਏ ਹੋਏ ਗੁਣਾਂ ਵਿੱਚ, ਹੇ ਸੁੰਦਰ ਸਰੂਪ, ਜੇ ਮੈਂ ਤੈਨੂੰ ਭਾ ਜਾਵਾਂ ਤਾਂ ਹੀ ਜੋ ਹੈ ਤੀਰਥ ਦਾ ਇਸ਼ਨਾਨ ਹੈ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾਂ ਸਰ ਨਾਵਾਂ, ਗੰਗ ਜਮਨ ਤੈ ਬੈਣੀ ਸੰਗਮ, ਸਾਤ ਸਮੁੰਦ ਸਮਾਵਾਂ। ਜੇ ਕਿਧਰੇ ਤੈਨੂੰ ਮੈਂ ਭਾ ਜਾਵਾਂ ਤੇ ਇਹ ਗੰਗਾ ਜਮਨਾ ਤੇ ਤ੍ਰਿਬੇਣੀ ਦੇ ਸੰਗਮ ਦਾ ਇਸ਼ਨਾਨ ਹੋ ਗਿਆ, ਮਾਨੋ ਸੱਤਾਂ ਸਮੁੰਦਰਾਂ ਦਾ ਮੈਂ ਇਸ਼ਨਾਨ ਕਰ ਲਿਆ, ਸਾਰੀ ਪਵਿੱਤਰਤਾ ਮੈਨੂੰ ਜੋ ਹੈ ਪ੍ਰਾਪਤ ਹੋ ਗਈ। ਜੇ ਕਿਧਰੇ ਮੈਂ ਤੈਨੂੰ ਭਾ ਜਾਵਾਂ ਤੇ ਭਾਣ ਦਾ ਤਰੀਕਾ ਇੱਕੋ ਹੀ ਸਤਿਗੁਰਾਂ ਨੇ ਦੱਸਿਆ ਹੈ, ਤੀਰਥ ਅੰਤਰ ਜਾਣੇ। ਅੰਤਰੀਵ ਤੀਰਥ ਦਾ ਇਸ਼ਨਾਨ ਬੜਾ ਜੋ ਹੈ ਲਾਜ਼ਮੀ ਹੈ। ਵਿਵੇਕ ਬੁੱਧੀ ਵਾਲੇ ਅੰਮ੍ਰਿਤ ਵੇਲੇ ਉੱਠ ਕੇ ਬਸ ਇਸੇ ਹੀ ਅੰਤਰੀਵ ਤੀਰਥ ਤੇ ਰੋਜ਼ ਇਸ਼ਨਾਨ ਕਰਦੇ ਨੇ ਔਰ ਜਨਮਾਂ ਜਨਮਾਂਤਰਾਂ ਦੇ ਸੰਸਕਾਰਾਂ ਦੀ ਮੈਲ ਨੂੰ ਧੋਂਦੇ ਰਹਿੰਦੇ ਨੇ, ਧੋਂਦੇ ਰਹਿੰਦੇ ਨੇ। ਇੱਕ ਦਿਨ ਸਵੱਛ ਪਾਵਨ ਤੇ ਪ੍ਰਮਾਤਮਾ ਦੀ ਮੂਰਤੀ ਹੋ ਜਾਂਦੇ ਨੇ। ਵਾਸਤਵਿਕ ਐਸਾ ਪੁਰਸ਼ ਜਿੱਥੇ ਵੀ ਬੈਠਾ ਹੈ, ਉਸਦੇ ਬੈਠਣ ਦੇ ਨਾਲ ਹੀ ਤੀਰਥ ਜਨਮ ਲੈਂਦੇ ਨੇ। ਭਗਤ ਪੀਪਾ ਜੀ ਦਾ ਇੱਕ ਬੜਾ ਸੁੰਦਰ ਵਾਕ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੋ ਪਾਤੀ। ਆਪ ਕਹਿੰਦੇ ਨੇ ਕਾਇਆ ਹੀ ਮੰਦਰ ਬਣ ਗਈ ਹੈ, ਕਾਇਆ ਹੀ ਤੀਰਥ ਬਣ ਗਈ ਹੈ, ਔਰ ਕਾਇਆ ਦੇ ਚੋਂ ਹੀ ਮੈਂ ਨੌ ਨਿਧ ਨਾਮ ਦੀ ਪ੍ਰਾਪਤੀ ਕਰ ਲਈ ਹੈ। ਕਾਇਆ ਬਹੁਖੰਡ ਖੋਜਤੇ ਨੌ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ, ਰਾਮ ਕੀ ਦੁਹਾਈ। ਇਹ ਮਹਾਨ ਸੌਗਾਤ ਇਸ ਕਾਇਆ ਦੇ ਅੰਦਰੋਂ ਜੋ ਹੈ ਮੈਂ ਪ੍ਰਾਪਤ ਕਰ ਲਈ। ਉਸ ਅੰਤਰੀਵ ਤੀਰਥ ਨੂੰ ਜਾਣ ਕੇ ਇਤਨੀ ਵੱਡੀ ਬਰਕਤ ਪ੍ਰਾਪਤ ਹੋ ਗਈ।
ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਬੜੀ ਕੀਮਤੀ ਪੌੜੀ ਹੈ। ਆਪ ਦਾ ਫਰਮਾਨ, ਚਰਨਾਂ ਦੁੱਖ ਹੋਏ ਸੁਰਸਰੀ ਤਜ ਬੈਕੁੰਠ ਜਗਤ ਵਿੱਚ ਆਈ। ਐਸਾ ਇਤਿਹਾਸ ਹੈ ਕਿ ਗੰਗਾ ਇਹ ਬ੍ਰਹਮਾ ਦੇ ਕਰਮੰਡਲ ਦਾ ਜਲ ਹੈ, ਸ਼ੰਕਰ ਦੇ ਮਸਤਕ ਦਾ ਜਲ ਹੈ, ਵਿਸ਼ਨੂੰ ਦੇ ਚਰਨਾਂ ਦਾ ਜਲ ਹੈ। ਆਪਣੇ ਕਰਮੰਡਲ ਚੋਂ ਕੱਢ ਕੇ ਇਹ ਜਲ ਵਿਸ਼ਨੂੰ ਦੇ ਚਰਨਾਂ ਤੇ ਡੋਲਿਆ ਬ੍ਰਹਮੇ ਨੇ, ਫਿਰ ਇਹ ਸ਼ੰਕਰ ਨੇ ਆਪਣੇ ਮਸਤਕ ਦੇ ਸਹਾਰਿਆ ਤੇ ਇਸ ਤਰ੍ਹਾਂ ਇਹ ਸੰਸਾਰ ਵਿੱਚ ਆਈ। ਚਰਨਾਂ ਦੁੱਖ ਹੋਏ ਸੁਰਸਰੀ ਤਜ ਬੈਕੁੰਠ ਜਗਤ ਵਿੱਚ ਆਈ, ਨੌ ਸੌ ਨਦੀ ਨੜਿਨਵੇਂ ਅਠਸਠ ਤੀਰਥ ਅੰਗ ਸਮਾਈ। ਇਸ ਪ੍ਰਿਥਵੀ ਦੇ ਉੱਤੇ ਜੋ ਨੌ ਸੌ ਨੜਿਨਵੇਂ ਨਦੀਆਂ ਬਾਰਾਂ ਮਾਸ ਦਰਿਆ ਵਗਣ ਵਾਲੇ ਨੇ, ਭਾਈ ਸਾਹਿਬ ਕਹਿੰਦੇ ਗੰਗਾ ਇਹਨਾਂ ਦੇ ਚੋਂ ਸਿਰਮੌਰ ਹੈ, ਮਹਾਨ ਹੈ। ਤਿਹ ਲੋਕੀ ਪ੍ਰਵਾਨ ਹੈ, ਮਹਾਦੇਵ ਲੈ ਸੀਸ ਚੜਾਈ। ਫਿਰ ਸ਼ੰਕਰ ਨੇ ਇਸ ਨੂੰ ਆਪਣੇ ਮਸਤਕ ਦੇ ਥਾਂ ਦਿੱਤੀ ਹੈ। ਭਾਈ ਸਾਹਿਬ ਅਖੀਰ ਦੇ ਵਿੱਚ ਕਹਿੰਦੇ ਨੇ, ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ ਨਾਥ ਲਿਵ ਲਾਈ, ਸਾਧੂ ਧੂਰ ਨਾ ਪੁਜਨੀ ਸਾਧ ਸੰਗਤ ਸਤਿਗੁਰ ਸ਼ਰਨਾਈ। ਲੱਖਾਂ ਹੀ ਬ੍ਰਹਮੇ ਦੇ ਕਰਮੰਡਲ ਦਾ ਜਲ ਹੋਵੇ, ਲੱਖਾਂ ਹੀ ਵਿਸ਼ਨੂੰ ਦੇ ਚਰਨਾਂ ਦਾ ਜਲ ਹੋਵੇ ਤੇ ਲੱਖਾਂ ਹੀ ਸ਼ੰਕਰ ਦੇ ਮਸਤਕ ਦਾ ਜੋ ਹੈ ਜਲ ਹੋਵੇ। ਸਣ ਗੰਗਾ ਬੈਕੁੰਠ ਲਖ ਲਖ ਬੈਕੁੰਠ ਨਾਥ ਲਿਵ ਲਾਈ, ਸਾਧੂ ਧੂਰ ਨਾ ਪੁਜਨੀ ਸਾਧ ਸੰਗਤ ਸਤਿਗੁਰ ਸ਼ਰਨਾਈ। ਸਾਧੂਆਂ ਦੀ ਸੰਗਤ ਵਿੱਚ ਬੈਠ ਕੇ ਜੋ ਆਪਣੀ ਸੁਰਤ ਸ਼ਬਦ ਦੇ ਜੋੜ ਕੇ ਮਗਨ ਹੈ, ਉਸ ਦੇ ਕਦਮਾਂ ਤੋਂ ਕਰੋੜਾਂ ਗੰਗਾ ਨਿਛਾਵਰ ਕੀਤੀਆਂ ਜਾ ਸਕਦੀਆਂ ਨੇ, ਕੁਰਬਾਨ ਕੀਤੀਆਂ ਜਾ ਸਕਦੀਆਂ ਨੇ। ਉਸ ਦੇ ਚਰਨਾਂ ਦੀ ਖਾਕ ਇਤਨੀ ਪਾਵਨ ਹੈ, ਇਤਨੀ ਮਹਾਨ ਹੈ। ਤੋ ਅੰਤਰੀਵ ਤੀਰਥ ਦਾ ਹੀ ਜ਼ਿਕਰ ਗੁਰੂ ਅਰਜਨ ਦੇਵ ਜੀ ਕਰਦੇ ਨੇ ਔਰ ਅੰਤਰੀਵ ਤੀਰਥ ਦਾ ਹੀ ਜ਼ਿਕਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ। ਪੁੰਨ ਦਾਨ ਪੂਜਾ ਪਰਮੇਸ਼ਰ ਜੁਗ ਜੁਗ ਏਕੋ ਜਾਤਾ। ਜੋ ਜੁਗਾਂ ਜੁਗਾਂਤਰਾਂ ਦੇ ਵਿੱਚ ਇੱਕੋ ਪਰਿਪੂਰਨ ਪਰਮਾਤਮਾ ਰਮਿਆ ਹੋਇਆ, ਉਹਨੂੰ ਜਿਹੜਾ ਅਸੀਂ ਜਾਣ ਲਿਆ, ਮਾਨੋ ਸਾਰੇ ਪੁੰਨ ਕਰ ਲਏ, ਸਾਰਾ ਦਾਨ ਕਰ ਛੱਡਿਆ ਔਰ ਸਾਰੀ ਪੂਜਾ ਪ੍ਰਤਿਸ਼ਠਾ ਪਰਿਪੂਰਨ ਪਰਮਾਤਮਾ ਦੀ ਹੋ ਗਈ। ਪਰਮਾਤਮਾ ਨੂੰ ਜਾਣਨਾ ਹੀ ਸਭ ਤੋਂ ਵੱਡਾ ਪੁੰਨ ਹੈ, ਪਰਮਾਤਮਾ ਨੂੰ ਜਾਣ ਲੈਣਾ ਹੀ ਸਭ ਤੋਂ ਵੱਡਾ ਦਾਨ ਹੈ। ਕਾਰਨ ਜਦ ਕੋਈ ਜਾਣ ਲੈਂਦਾ ਹੈ ਤੇ ਉਸ ਦੇ ਅੰਦਰ ਇੱਕ ਪਿਆਸ ਪੈਦਾ ਹੋ ਜਾਂਦੀ ਹੈ ਦੂਜੇ ਵੀ ਜਾਣਨ, ਔਰ ਉਹ ਐਸੀ ਕੋਸ਼ਿਸ਼ ਕਰਦਾ ਹੈ, ਵੰਡਣ ਨੂੰ ਚੱਲ ਪੈਂਦਾ ਹੈ, ਦੂਜਿਆਂ ਨੂੰ ਗਿਆਨ ਵੰਡਦਾ ਹੈ ਔਰ ਦੂਜਿਆਂ ਨੂੰ ਦੱਸਦਾ ਹੈ ਪ੍ਰਭੂ ਦੀ ਇੰਜ ਪ੍ਰਾਪਤੀ ਹੋਵੇਗੀ ਔਰ ਪ੍ਰਭੂ ਐਸੇ ਨੇ। ਤੋ ਪੁੰਨ ਦਾਨ ਪੂਜਾ ਪਰਮੇਸ਼ਰ ਜੁਗ ਜੁਗ ਏਕੋ ਜਾਤਾ। ਉਹ ਜੁਗਾਂ ਜੁਗਾਂ ਵਿੱਚ ਜੋ ਇੱਕ ਰਮਿਆ ਹੋਇਆ ਹੈ, ਉਸ ਨੂੰ ਜਿਹੜਾ ਅਸੀਂ ਜਾਣ ਲਿਆ, ਮਾਨੋ ਸਾਰੇ ਪੁੰਨ ਕਰ ਲਏ, ਸਾਰੀ ਪੂਜਾ ਕਰ ਲਈ, ਹਰ ਤਰ੍ਹਾਂ ਦਾ ਦਾਨ ਅਸੀਂ ਦੇ ਦਿੱਤਾ। ਨਾਨਕ ਮਾਘ ਮਹਾਰਸ ਹਰ ਜਪ
ਅਠਸਠ ਤੀਰਥ ਨਾਤਾ। ਚੂੰਕਿ ਮਾਘ ਦੇ ਮਹੀਨੇ ਦਾ ਇਸ਼ਨਾਨ ਤੇ ਦਾਨ ਕਾਫੀ ਮਹਾਨ ਮੰਨਿਆ ਗਿਆ। ਸਾਹਿਬ ਕਹਿੰਦੇ ਨੇ ਗਿਆਨ ਦੇ ਦਾਨ ਤੋਂ ਵੱਡਾ ਕੋਈ ਦਾਨ ਨਹੀਂ, ਤੇ ਪਰਮਾਤਮਾ ਨੂੰ ਜਾਣ ਲੈਣਾ ਇਸ ਤੋਂ ਵੱਡਾ ਜੋ ਹੈ ਕੋਈ ਗਿਆਨ ਨਹੀਂ। ਔਰ ਜਿਸ ਦੇ ਕੋਲ ਇਹ ਗਿਆਨ ਹੈ ਤੇ ਗਿਆਨ ਦਾ ਦਾਨ ਹੈ, ਮਾਨੋ ਉਸਨੇ ਸਾਰੇ ਪੁੰਨ ਕਰ ਲਏ। ਨਾਨਕ ਮਾਘ ਮਹਾਰਸ ਹਰ ਜਪ ਅਠਸਠ ਤੀਰਥ ਨਾਤਾ। ਮਾਘ ਦੇ ਮਹੀਨੇ ਵਿੱਚ ਪਰਮਾਤਮਾ ਦਾ ਨਾਮ ਜਪ ਜਪ ਕੇ ਜੋ ਮਹਾਰਸ ਦੀ ਪ੍ਰਾਪਤੀ ਹੋ ਗਈ, ਮਾਨੋ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਗਿਆ। ਇਸ ਤਰ੍ਹਾਂ ਮਾਘ ਪੁਨੀਤ ਹੋ ਗਈ, ਮਹਾਨ ਹੋ ਗਈ।